ਸਤਿ ਸ਼੍ਰੀ ਅਕਾਲ ਜੀ, ਮੈਂ Daily Jagraon News ਤੋਂ ਪੱਤਰਕਾਰ ਮੁਕੇਸ਼ ਕੁਮਾਰ। ਅੱਜ ਆਪਾਂ ਖੜੇ ਹਾਂ ਡਿਸਪੋਜ਼ਲ ਰੋਡ ਤੇ ਅਗਵਾੜ ਖਵਾਜਾ ਬਾਜੂ ਦੇ ਅੱਗੇ ਜਾ ਕੇ, ਜਿੱਥੇ ਕਿ ਇੱਕ ਮਧੂਬਨ ਇਨਕਲੇਵ ਆ ਜੀ, ਪੋਸ਼ ਕਲੋਨੀ ਆ। ਇੱਥੇ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਲੋਕ ਬਹੁਤ ਪਰੇਸ਼ਾਨ ਆ। ਇੱਥੇ ਇੱਕ ਸੀਵਰੇਜ ਦਾ ਢੱਕਣ ਟੁੱਟਿਆ ਹੋਇਆ ਜੀ, ਕਈ ਵਾਰ ਲੋਕਾਂ ਦੀਆਂ ਗੱਡੀਆਂ ਦਾ ਵੀ ਨੁਕਸਾਨ ਹੋਇਆ। ਦੇਖੋ ਸਾਰਾ ਪਾਣੀ ਪਾਣੀ ਹੋਇਆ ਪਿਆ। ਆਹ ਦੇਖੋ ਸਾਰੀ ਸੜਕ ਟੁੱਟੀ ਪਈ, ਆਉਣ ਰਾਹਗੀਰਾਂ ਨੂੰ ਲੰਘਣ ਨੂੰ ਵੀ ਪ੍ਰੋਬਲਮ ਹੁੰਦੀ ਹੈ ਜੀ। ਗੰਦੇ ਪਾਣੀ ਦੇ ਛਿੱਟੇ ਪੈਂਦੇ ਆ ਜਦੋਂ ਕੋਈ ਬੱਸ ਟਰੱਕ ਲੰਘਦਾ ਜੀ। ਆਹ ਦੇਖੋ ਕਿਵੇਂ ਅੱਗੇ ਕੂੜੇ ਦੀ ਸਮੱਸਿਆ ਦਾ ਹੱਲ ਤਾਂ ਹੋਇਆ ਨਹੀਂ ਜੀ, ਹੁਣ ਜਦੋਂ ਸੀਵਰੇਜ ਦੀ ਸਮੱਸਿਆ ਹੋਊਗੀ ਸ਼ੁਰੂ। ਦੇਖੋ ਆਹ ਦੇਖੋ ਇੱਥੇ ਕੋਈ ਰਾਹ 'ਚ ਆਉਣ ਜਾਣ ਵਾਲੇ ਨੂੰ ਦੇਖੋ ਇੰਨੀ ਸਮੱਸਿਆ ਆਉਂਦੀ ਹੈ, ਕਿਸੇ ਦੀ ਗੱਡੀ ਦਾ ਟਾਇਰ ਫਟਦਾ, ਕਿਸੇ ਦਾ ਕੁਛ। ਰਾਤ ਨੂੰ ਧੁੰਦ ਦੇ ਦਿਨ ਹੁੰਦੇ ਜੀ ਅਤੇ ਆਉਣ ਜਾਣ ਵਾਲਿਆਂ ਨੂੰ ਬਹੁਤ ਸਮੱਸਿਆ ਆਉਂਦੀ ਆ। ਦੇਖੋ ਵਧੀਆ ਕਲੋਨੀ ਬਣੀ ਹੋਈ ਆ ਮਧੂਬਨ ਇਨਕਲੇਵ, ਉਹਦੇ ਦੇਖੋ ਬਾਹਰ ਸੀਵਰੇਜ ਦਾ ਢੱਕਣ ਸਾਰਾ ਟੁੱਟਿਆ ਪਿਆ ਜੀ। ਜੇ ਕੋਈ ਡਿੱਗ ਪਿਆ ਤੇ ਕੌਣ ਜ਼ਿੰਮੇਵਾਰ ਹੋਊ? ਨਗਰ ਕੌਂਸਲ ਤਾਂ ਸੁੱਤੀ ਪਈ ਹੈ ਜੀ। ਆਓ ਤੁਹਾਡੀ ਗੱਲਬਾਤ ਕਰਾਉਂਦੇ ਸਰਪੰਚ ਸਾਹਿਬ। ਸਰਪੰਚ ਸਾਹਿਬ ਕੀ ਕਹਿਣਾ ਚਾਹੋਗੇ ਜੀ?
ਸਤਿ ਸ਼੍ਰੀ ਅਕਾਲ। ਇਹ ਵੀਰੇ ਕਾਫੀ ਸਮੇਂ ਤੋਂ ਪ੍ਰੋਬਲਮ ਆ। ਇੱਕ ਤਾਂ ਸੀਵਰੇਜ ਦੀ ਪ੍ਰੋਬਲਮ ਆ।
ਹਾਂਜੀ
ਸੀਵਰੇਜ ਜਿਹੜੀ ਪਾਈਪ ਹੈਗੀ ਛੋਟੀ ਪਾਈ ਹੋਈ ਇਹ 'ਚ, ਅਤੇ ਇਹ ਜਿਹੜਾ ਇਹ ਨਾ ਟੋਆ ਬਣਿਆ ਹੋਇਆ ਹੈਗਾ, ਇਹਦੇ 'ਚ ਐਕਸੀਡੈਂਟ ਹੋ ਗਿਆ।
ਹਾਂਜੀ।
ਇੱਧਰ ਕੋਈ ਰਿਲੇਟਿਵ ਆਏ ਸੀ ਕਿਸੇ ਦੇ, ਉਹਨਾਂ ਦੀ ਗੱਡੀ ਵੱਜੀ ਇਹਦੇ ਵਿੱਚ, ਉਹਦਾ ਟਾਇਰ ਫਟ ਗਿਆ। ਕੋਈ ਰਾਹ 'ਚ ਵੀ ਰਾਹਗੀਰ ਲੰਘਦਾ ਗਾ ਮੋਟਰਸਾਈਕਲ 'ਤੇ ਜਾਂ ਕੋਈ ਵੈਸੇ ਵੀ ਨਿਕਲਦਾ ਗਾ ਤੇਜ਼ ਰਫ਼ਤਾਰ ਨਾਲ, ਉਹਨਾਂ ਦਾ ਐਕਸੀਡੈਂਟ ਮਤਲਬ ਬਾਹਲੇ ਹੋਣ ਲੱਗ ਗਏ ਇੱਥੇ।
ਉਹਨਾਂ ਦਾ ਮੰਦਰ ਪਾਣੀ ਨਾਲ ਭਰਿਆ ਹੁੰਦਾ, ਗੰਦੇ ਪਾਣੀ ਨਾਲ। ਲਓ ਜੀ, ਆ ਜਾਓ ਤੁਸੀਂ ਵੀ।
ਇਹ ਕਦੋਂ ਦੀ ਸਮੱਸਿਆ ਆ ਰਹੀ ਹੈ ਜੀ?
ਇਹਨੂੰ ਹੋ ਗਏ ਕੋਈ ਘੱਟੋ ਪੰਜ ਛੇ ਮਹੀਨੇ ਹੋ ਗਏ ਨੇ ਇਹਨੂੰ ਟੋਏ ਪਏ ਨੂੰ।
ਕੋਈ ਅਧਿਕਾਰੀ ਨਹੀਂ ਤੁਹਾਡੇ ਕੋਲੇ ਆਇਆ ਨਗਰ ਕੌਂਸਲ ਦਾ?
ਅਧਿਕਾਰੀ ਆਉਂਦੇ ਆ, ਜਿਹੜੇ ਆਪਣੇ ਸਫਾਈ ਕਰਮਚਾਰੀ ਮੁੰਡੇ ਆਉਂਦੇ ਆ, ਉਹ ਪਾਣੀ ਚਲਾ ਜਾਂਦੇ ਇੱਕ ਵਾਰੀ, ਉਦੋਂ ਬਾਅਦ ਕਹਿੰਦੇ ਇਹਦਾ ਕੋਈ ਪੱਕਾ ਹੱਲ ਨਹੀਂ ਹੈ। ਕਹਿੰਦੇ ਵੀ ਕੋਈ ਨਹੀਂ, ਅਸੀਂ ਆ ਗਏ ਜੀ ਮੁੜ ਕੇ, ਆਉਂਦਾ ਕੋਈ ਨਹੀਂ ਮੁੜ ਕੇ।
ਇਹਨੂੰ ਕਿੰਨਾ ਚਿਰ ਹੋ ਗਿਆ ਜੀ?
ਹੋ ਗਏ ਪੰਜ ਛੇ ਮਹੀਨੇ ਆ ਟੋਏ ਪਏ।
ਪੰਜ ਛੇ ਮਹੀਨੇ।
ਹਾਂਜੀ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਜੀ।
ਕੋਈ ਨਹੀਂ, ਕੋਈ ਨਹੀਂ।
ਉਹ ਉੱਦਾਂ ਹੀ ਦੇਖੋ, ਜਿਹੜੀ ਸਫਾਈ ਕਰਕੇ ਉੱਦਾਂ ਹੀ ਪਈ ਆ। ਜੇ ਰਾਤ ਨੂੰ ਧੁੰਦ ਪਈ ਆ, ਵੈਸੇ ਹੀ ਬੰਦਾ ਡਿੱਗ ਪੈਂਦਾ ਇਹ ਇਹ ਚੀਜ਼ਾਂ ਕਰਕੇ ਤਾਂ।
ਹਾਂਜੀ, ਆਪਣਾ ਨਾਂ ਕੀ ਜੀ?
ਆਉਂਦੇ ਹੈਗੇ ਉਹਨਾਂ ਕੋਲ
ਸੁਰਿੰਦਰ ਮੋਹਨ ਮੇਰਾ ਨਾਮ ਹੈ ਜੀ।
ਆਪਾਂ ਇੱਥੇ ਹੀ ਰਹਿੰਦੇ ਜੀ।
ਨਹੀਂ ਹੁੰਦੇ, ਆਉਂਦੇ ਵੀ ਹੈ ਨਾ ਉਹਨਾਂ ਕੋਲ, ਪਰ
ਹਾਂਜੀ
ਦਸ ਦਿਨ ਪਹਿਲਾਂ ਮੇਰਾ ਬ੍ਰਦਰ ਮੈਨੂੰ ਮਿਲਣ ਆਇਆ ਸੀ ਆਰਟੀਗਾ ਗੱਡੀ ਤੇ,
ਇੰਸਟਰੂਮੈਂਟ ਨਹੀਂ ਹੁੰਦੇ।
ਹਾਂਜੀ।
ਉਹਦਾ ਟਾਇਰ ਪਾੜ ਗਿਆ ਜੀ ਗੱਡੀ ਦਾ, ਵੈਸੇ ਉਹਦਾ ਊਂ ਬਚਾਅ ਹੋ ਗਿਆ,
ਅੱਛਾ ਜੀ, ਅੱਛਾ ਜੀ। ਕੋਈ ਨੁਕਸਾਨ ਨੁਕਸੂਨ ਦਾ?
ਹੁਣ ਵੈਸੇ ਬਚਾਅ ਹੋ ਗਿਆ ਜੀ।
ਕੋਈ ਸੱਟ ਵਗੈਰਾ ਨਹੀਂ ਵੱਜੀ, ਪਰ ਰੌਲਾ ਕਿ ਜਿਹੜਾ ਟਾਇਰ ਫਟ ਗਿਆ, ਜੇ ਗੱਡੀ ਓਵਰਲੋਡ ਹੋਵੇ, ਕੁਛ ਗਾਂਹ ਬੰਦੇ ਹੋਣ ਇੱਕ ਦੂਜੇ ਤੋਂ ਪਹਿਲਾਂ ਪਹਿਲਾਂ ਇੱਥੇ ਉਹ ਧੁੰਦ ਕਰਕੇ ਇੱਥੇ ਪਹਿਲਾਂ ਹਾਦਸਾ ਹੋ ਗਿਆ ਟਰਾਂਸਫਾਰਮਰ ਵਾਲਾ, ਤੁਸੀਂ ਕਰਕੇ ਗਏ ਸੀ ਲਾਈਵ ਜਦੋਂ ਨਾ।
ਹਾਂਜੀ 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 ਹਾਂਜੀ।
ਉਹੀ ਰੋਡ ਆ, ਰੋਡ ਹੈਗਾ ਛੋਟਾ, ਇਹ ਟ੍ਰੈਫਿਕ ਹੈਗਾ ਜ਼ਿਆਦਾ।
ਅੱਛਾ ਜੀ।
ਇਹ ਦਿੱਕਤਾਂ ਇਹੀ ਆਉਂਦੀਆਂ ਵੀ ਇਹ ਇਹੋ ਜਿਹੀਆਂ ਚੀਜ਼ਾਂ ਕਰਕੇ ਹੀ ਫਿਰ ਵੱਡਾ ਕੋਈ ਨੁਕਸਾਨ ਹੋ ਜਾਣਾ ਕਿਸੇ ਦਾ।
ਹੁਣ ਟਰਾਲੇ ਵਾਲੇ ਨੂੰ ਚਾਰ ਲੱਖ ਰੁਪਏ ਦੇਣਾ ਪਿਆ, ਚਾਰ ਲੱਖ ਰੁਪਏ ਦੇ ਕੇ ਗਿਆ ਉਹ ਟਰਾਲੇ ਵਾਲਾ।
ਆਪਾਂ ਇਹਨਾਂ ਦੇ ਨੁਕਸਾਨ ਅੱਛਾ ਜੀ, ਉਹ ਵਿਚਾਰਾ ਦੱਸੋ ਗਰੀਬ ਬੰਦੇ ਨੇ ਖੱਟ ਰਿਹਾ।
ਆਹ ਦੇਖੋ ਜੀ, ਨਗਰ ਕੌਂਸਲ ਨੂੰ ਕਹਿੰਦੇ ਕਿੰਨੀ ਵਾਰੀ ਕਹਿ ਚੁੱਕੇ ਆ ਤੇ ਇੱਥੇ ਕੋਈ ਸੁਣਵਾਈ ਨਹੀਂ। ਦੇਖੋ ਜੇ ਇੱਥੇ ਕੋਈ ਰਾਤ ਨੂੰ ਧੁੰਦਾਂ ਦੇ ਦਿਨ ਜੇ ਕੋਈ ਹਾਦਸਾ ਹੋ ਗਿਆ ਤੇ ਕੌਣ ਜ਼ਿੰਮੇਵਾਰ? ਆਹ ਦੇਖੋ ਪਹਿਲਾਂ ਤਾਂ ਲੋਕ ਕੂੜੇ ਦੀ ਸਮੱਸਿਆ ਨਾਲ ਜੂਝ ਰਹੇ ਆ, ਹੁਣ ਦੇਖੋ ਆਹ ਸੀਵਰੇਜ ਦੀ ਸਮੱਸਿਆ। ਪੰਜਾਬ ਸਰਕਾਰ ਦਾਅਵੇ ਤਾਂ ਬਹੁਤ ਵੱਡੇ ਵੱਡੇ ਕਰ ਰਹੀ ਆ, ਦੇਖੋ ਦਾਅਵਿਆਂ ਦੀ ਪੋਲ ਖੋਲ ਰਹੇ ਆ। ਦੇਖੋ ਪਹਿਲਾਂ ਤਾਂ ਸਾਰਾ ਜਗਰਾਉਂ ਸ਼ਹਿਰ, ਕਿਤੇ ਸਬਜ਼ੀ ਮੰਡੀ ਚਲੇ ਜਾਓ, ਕਿਤੇ ਪਸ਼ੂ ਮੰਡੀ ਚਲੇ ਜਾਓ, ਸਾਰੇ ਪਾਸੇ ਕੂੜੇ ਦੇ ਢੇਰ ਹੀ। ਆਹ ਦੇਖੋ ਹੁਣ ਟੈਂਪੂ ਲੰਘ ਰਿਹਾ, ਸਾਰੇ ਕਿਤੇ ਛਿੱਟੇ ਪੈ ਰਹੇ ਆ ਲੋਕਾਂ ਦੇ ਉੱਤੇ। ਆਹ ਦੇਖੋ, ਜੇ ਕੋਈ ਸਾਡਾ ਦੇਖ ਰਹੇ ਹੋ ਵੀਡੀਓ ਤੇ ਇਹਦੇ ਤੇ ਗੌਰ ਕਰੋ ਜੀ, ਇਹਨੂੰ ਸਹੀ ਕਰੋ। ਧੁੰਦਾਂ ਦਾ ਟਾਈਮ ਹੈ ਜੀ। Daily Jagraon News ਦੀ ਵਿਸ਼ੇਸ਼ ਰਿਪੋਰਟ।